ਦੇਵਾਂ। ਉਸ ਵੇਲੇ ਗੁਰੂ ਪਿਆਰੇ ਜਿਹੜੇ ਸਿਪਾਹੀ ਸਨ, ਉਹਨਾਂ ਨੇ ਜਾ ਕੇ ਔਰੰਗਜ਼ੇਬ ਬਾਦਸ਼ਾਹ ਨੂੰ ਵਧਾ ਘਟਾ ਚੜਾ ਕੇ ਦੱਸਿਆ। ਕਹਿਣ ਲੱਗੇ, ਤੂੰ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਇਸਲਾਮ ਦੇ ਵਿੱਚ ਲਿਆਉਣ ਦੀਆਂ ਗੱਲਾਂ ਕਰਦਾ ਹੈ, ਉਹਦੇ ਤੇ ਸਿੱਖ ਹੀ ਮਾਨ ਨਹੀਂ। ਇੱਕ ਮਤੀ ਦਾਸ ਦੀਵਾਨ ਸਤਿਗੁਰੂ ਜੀ ਦਾ, ਉਹ ਆਖ ਰਿਹਾ ਹੈ, ਮਹਾਰਾਜ ਆਗਿਆ ਦਿਓ, ਦਿੱਲੀ ਤੇ ਲਾਹੌਰ ਦੀ ਇੱਟ ਦੇ ਨਾਲ ਇੱਟ ਖੜਕਾ ਦੇਵਾਂ। ਉਸ ਵੇਲੇ ਗੁਰੂ ਪਿਆਰਿਓ ਜਲਾਦ ਆਇਆ, ਕਹਿਣ ਲੱਗਾ, ਮਤੀ ਦਾਸਾ, ਇਸਲਾਮ ਕਬੂਲ ਕਰ ਲੈ, ਨਹੀਂ ਤੇ ਕਰਾਮਾਤ ਦਿਖਾ ਦੇ, ਨਹੀਂ ਤਾਂ ਮਰਨ ਵਾਸਤੇ ਤਿਆਰ ਹੋ ਜਾ। ਭਾਈ ਮਤੀ ਦਾਸ ਕਹਿਣ ਲੱਗਾ ਕਿ ਮੇਰੇ ਗੁਰੂ ਦਾ ਹੁਕਮ ਨਹੀਂ ਕਰਾਮਾਤ ਵਿਖਾਈ ਜਾਵੇ, ਇਸ ਵਾਸਤੇ ਮਰਨ ਲਈ ਤਿਆਰ ਹਾਂ। ਗੁਰੂ ਪਿਆਰਿਓ ਕਾਜੀ ਨੇ ਫਤਵਾ ਲਾਇਆ ਕਿ ਭਾਈ ਮਤੀ ਦਾਸ ਨੂੰ ਜਿਉਂਦੇ ਜੀ ਆਰੇ ਦੇ ਨਾਲ ਚੀਰ ਦਿੱਤਾ ਜਾਵੇ। ਜਲਾਦ ਆ ਗਏ, ਲੱਕੜਾਂ ਗੱਡ ਲਈਆਂ ਔਰ ਭਾਈ ਮਤੀ ਦਾਸ ਨੂੰ ਕਹਿਣ ਲੱਗੇ, ਕੋਈ ਆਖਰੀ ਇੱਛਾ ਹੈ? ਕਹਿਣ ਲੱਗੇ, ਇੱਕ ਨੁੱਕਰੇ ਖੜਾ ਜਲਾਦ ਆਖੇ, ਮਤੀ ਦਾਸ ਨਾ ਦੂਸਰੀ ਗੱਲ ਹੋਵੇ, ਜਿਸ ਚੀਜ਼ ਦੀ ਲੋੜ ਹੈ ਮੰਗ ਛੇਤੀ, ਹਾਜ਼ਰ ਐਸੇ ਘੜੀ ਐਸੇ ਪਲ ਹੋਵੇ। ਅੱਗੋਂ ਸਿੱਖ ਨੇ ਮੋੜ ਜਵਾਬ ਦਿੱਤਾ, ਸਦਰ ਮੇਰੀ ਆਖਰੀ ਜੇ ਹੱਲ ਹੋਵੇ, ਜਦੋਂ ਸੀਸ ਮੇਰੇ ਤੇ ਚੱਲੇ ਆਰਾ, ਮੇਰਾ ਗੁਰ ਮੁਖ ਗੁਰ ਪਿੰਜਰੇ ਵੱਲ ਹੋਵੇ। ਕਹਿਣ ਲੱਗਾ, ਮੇਰੀ ਇਹੀ ਆਖਰੀ ਇੱਛਾ ਹੈ ਕਿ ਜਦੋਂ ਮੇਰੇ ਸਿਰ ਤੇ ਆਰਾ ਧਰੋ, ਮੇਰਾ ਮੁਖ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਵੱਲ ਹੋਣਾ ਚਾਹੀਦਾ ਹੈ। ਜਲਾਦ ਕਹਿਣ ਲੱਗੇ, ਫਿਰ ਅਸੀਂ ਆਰਾ ਤਿੱਖਾ ਕਰ ਰਹੇ ਹਾਂ ਤੇ ਤੂੰ ਆਪਣਾ ਮਨ ਤਿੱਖਾ ਕਰ ਲੈ। ਇਹ ਕਹਿਣ ਲੱਗੇ ਕਿ ਅਸੀਂ ਆਪਣਾ ਮਨ ਤਿੱਖਾ ਕਰ ਲਿਆ ਹੈ। ਕਹਿਣ ਲੱਗੇ, ਅਸੀਂ ਤੇ ਆਰਾ ਰੇਤੀ ਟਕੋਰਾ ਲਾ ਕੇ ਤਿੱਖਾ ਕਰ ਲਵਾਂਗੇ, ਤੂੰ ਆਪਣਾ ਮਨ ਕਿਵੇਂ ਤਿੱਖਾ ਕਰੇਗਾ? ਕਹਿਣ ਲੱਗਾ, ਮੈਂ ਸਤਿਗੁਰਾਂ ਦੀ ਬਾਣੀ ਦੇ ਨਾਲ ਮਨ ਤਿੱਖਾ ਕਰੇਗਾ। ਦਰ ਅਸਲ ਗੁਰੂ ਪਿਆਰਿਓ, ਜਿਹੜੇ ਬਾਣੀ ਨਾਲ ਜੁੜ ਜਾਂਦੇ ਨੇ ਉਹ ਸ਼ਹੀਦੀਆਂ ਪਾ ਜਾਂਦੇ ਨੇ, ਬੰਦ ਬੰਦ ਕਟਵਾ ਲੈਂਦੇ ਨੇ, ਆਰਿਆਂ ਨਾਲ ਆਪਾ ਚਰਾ ਲੈਂਦੇ ਨੇ, ਉਹ ਪਿਆਰ ਦੇ ਵਿੱਚ ਫਰਕ ਨਹੀਂ ਆਉਣ ਦਿੰਦੇ। ਇਹ ਧੁਰ ਕੀ ਬਾਣੀ ਨੂੰ ਜੰਜਾਲ ਬਣਾਇਆ, ਉਹ ਮੂੰਹ ਤਲਵਾਰਾਂ ਦਾ ਮੋੜ ਦੇਵੇ। ਜਿਹਦੇ ਹੱਡਾਂ ਵਿੱਚ ਰਚ ਗਈ ਇਹ ਬਾਣੀ, ਉਹ ਆਰਿਆਂ ਦੇ ਦੰਦੇ ਤੋੜ ਦੇਵੇ। ਜਿਹਦੀ ਆਤਮਾ ਵਿੱਚ ਬਾਣੀ ਕਰੇ ਵਾਸਾ, ਉਹਨੂੰ ਆਉਣ ਨਾ ਕੋਈ ਵੀ ਥੋੜ ਦੇਵੇ। ਜਿਹੜਾ ਬਾਣੀ ਨਾਲ ਜੁੜ ਜਾਏ ਖਾਲਸਾ ਜੀ, ਬਾਣੀ ਉਹਨੂੰ ਨਾਲ ਪਰਮਾਤਮਾ ਜੋੜ ਦੇਵੇ। ਭਾਈ ਮਤੀ ਦਾਸ ਕਹਿਣ ਲੱਗਾ ਕਿ ਮੈਨੂੰ ਕੋਈ ਡਰ ਨਹੀਂ। ਕਹਿਣ ਲੱਗਾ, ਆਰਾ ਪਿਆਰਾ ਲੱਗਦਾ ਹੈ, ਤੁਸੀਂ ਕਾਰਾ ਕਰੋ ਬਣਾਏ, ਸਿਰ ਜਾਂਦਾ ਤਾਂ ਜਾਣ ਦੇ, ਮੇਰਾ ਸਿੱਖੀ ਸਿਦਕ ਨਾ ਜਾਏ। ਜਿਵੇਂ ਸਦਕੀ ਭਾਈ ਮਤੀ ਦਾਸ ਜੀ ਦੇ ਸਿਰ ਤੇ ਆਰਾ ਚੱਲ ਰਿਹਾ ਹੈ, ਉਸ ਵੇਲੇ ਦਾ ਹਾਲ ਕਵੀਸ਼ਰੀ ਜਥਾ ਆਪ ਜੀ ਦੀ ਸੇਵਾ ਵਿੱਚ ਹੈ ਕਿਉਂ ਕਹਿ ਰਿਹਾ ਹੈ?
ਕਾਜੀ ਨੇ ਫਤਵਾ ਲਾਇਆ ਹੈ, ਮਤੀ ਦਾਸ ਨੂੰ ਕੋਲ ਬੁਲਾਇਆ ਹੈ, ਵਿੱਚ ਫੱਟਿਆਂ ਦੇ ਬਣਵਾਇਆ ਹੈ, ਪਾਸਰ ਵਿੱਚ ਆਰਾ ਸੱਲ ਰਿਹਾ। ਆਓ ਵੇਖੋ ਸਿਦਕੀ ਸੂਰੇ ਦੇ ਸਿਰ ਉੱਤੇ ਆਰਾ, ਸਿਰ ਉੱਤੇ ਆਰਾ ਚੱਲ ਰਿਹਾ।
ਬੇਕਸੀ ਲੋਕ ਹਜ਼ਾਰਾਂ ਰੇ, ਕਰ ਦਿਲ ਦੇ ਨਾਲ ਵਿਚਾਰਾਂ ਰੇ, ਪਾਪੀ ਜ਼ੁਲਮ ਦੀਆਂ ਕਰ ਕਾਰਾਂ ਰੇ, ਹੁਣ ਜ਼ੁਲਮੀ ਸੂਰਜ ਢਲ ਰਿਹਾ। ਆਓ ਵੇਖੋ ਸਦਕੀ ਸੂਰੇ ਦੇ ਸਿਰ ਉੱਤੇ ਆਰਾ, ਸਿਰ ਉੱਤੇ ਆਰਾ ਚੱਲ ਰਿਹਾ।
ਜਦੋਂ ਜ਼ੋਰ ਨਾਲ ਖਿੱਚਣ ਆਰਾ ਜੀ, ਚੱਲੇ ਖੂਨ ਦਾ ਸਿਰੋਂ ਫੁਹਾਰਾ ਜੀ, ਧੰਨ ਧੰਨ ਹੈ ਸਿੱਖ ਪਿਆਰਾ ਜੀ, ਕਰ ਹਰ ਕੋਈ ਮੁਖ ਗੱਲ ਰਿਹਾ। ਆਓ ਵੇਖੋ ਸਿਦਕੀ ਸੂਰੇ ਦੇ ਸਿਰ ਉੱਤੇ ਆਰਾ, ਸਿਰ ਉੱਤੇ ਆਰਾ ਚੱਲ ਰਿਹਾ।
ਸਤਿਗੁਰ ਹੁਕਮ ਸੁਣਾ ਦਿੰਦਾ, ਸਿੱਖ ਦਿੱਲੀ ਲਾਹੌਰ ਨੂੰ ਢਾ ਦਿੰਦਾ, ਨਾਲ ਇੱਟ ਤੇ ਇੱਟ ਖੜਕਾ ਦਿੰਦਾ, ਇਹ ਮੰਗ ਆਗਿਆ ਕੁੱਲ ਰਿਹਾ। ਆ ਵੇਖੋ ਸਦਕੀ ਸੂਰੇ ਦੇ ਸਿਰ ਉੱਤੇ ਆਰਾ, ਸਿਰ ਉੱਤੇ ਆਰਾ ਚੱਲ ਰਿਹਾ।
ਆ ਸਿੱਖ ਸਤਿਗੁਰ ਵੱਲੇ ਤੱਕੇ ਜੀ, ਮੁਖੋਂ ਨਾਮ ਵਾਹਿਗੁਰੂ ਰੱਟੇ ਜੀ, ਆਰੇ ਨੇ ਖੋਲੇ ਖੱਬੇ ਜੀ, ਪਿਆ ਖੂਨ ਫੁਹਾਰਾ ਚੱਲ ਰਿਹਾ। ਆਓ ਵੇਖੋ ਸਿਦਕੀ ਸੂਰੇ ਦੇ ਸਿਰ ਉੱਤੇ ਆਰਾ, ਸਿਰ ਉੱਤੇ ਆਰਾ ਚੱਲ ਰਿਹਾ।
ਮੂੰਹ ਵਿੱਚ ਉਂਗਲਾਂ ਪਾਈਆਂ ਜੀ, ਸਭ ਲੋਕੀ ਦੇਣ ਦੁਹਾਈਆਂ ਜੀ, ਇਹ ਗਰਕ ਜਾਣੀਆਂ ਸ਼ਾਹੀਆਂ ਜੀ, ਹੁਣ ਰਾਜ ਜ਼ੁਲਮ ਦਾ ਹੱਲ ਰਿਹਾ। ਆ ਵੇਖੋ ਸਦਕੀ ਸੂਰੇ ਦੇ ਸਿਰ ਉੱਤੇ ਆਰਾ, ਸਿਰ ਉੱਤੇ ਆਰਾ ਚੱਲ ਰਿਹਾ।
ਆ ਨਾ ਸਿੱਖ ਦਿਲੋਂ ਘਬਰਾਇਆ ਹੈ, ਚਿੱਤ ਜਪਜੀ ਸਾਹਿਬ ਚਲਾਇਆ ਹੈ, ਆਰੇ ਨਾਲ ਜਿਸਮ ਚਿਰਾਇਆ ਹੈ, ਜਾ ਵਿੱਚ ਸ਼ਹੀਦਾਂ ਰਲ ਰਿਹਾ। ਆਓ ਵੇਖੋ ਸਿਦਕੀ ਸੂਰੇ ਦੇ ਸਿਰ ਉੱਤੇ ਆਰਾ, ਸਿਰ ਉੱਤੇ ਆਰਾ ਚੱਲ ਰਿਹਾ।
ਕਰ ਸਕਦੀ ਏ ਕੁਰਬਾਨੀ ਜੀ, ਗਿਆ ਧਰਮ ਤੋਂ ਵਾਰ ਜਵਾਨੀ ਜੀ, ਲਿਖੀ ਏ ਜਰਨੈਲ ਕਹਾਣੀ ਜੀ, ਸੋ ਪਾਪ ਜ਼ੁਲਮ ਨੂੰ।